ਬਾਬਾ ਬਾਲਕ ਨਾਥ ਸੇਵਾ ਸੁਸਾਇਟੀ ਅਤੇ ਲਾਇਨਸ ਕਲੱਬ ਫਗਵਾੜਾ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਦਿਆਂ ਰਾਸ਼ਨ ਵੰਡ ਸਮਾਗਮ ਦਾ ਆਯੋਜਨ ਮਾਤਾ ਰਾਣੀ ਮੰਦਿਰ, ਜੋਸ਼ੀਆਂ ਮਹੱਲਾ, ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਇੰਚਾਰਜ ਹਰਜੀ ਮਾਨ ਅਤੇ ਰਛਪਾਲ ਸਿੰਘ ਬੱਚਾ ਜੀ ਵੀ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਗੁਰਦੀਪ ਦੀਪਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ, ਜਿਨ੍ਹਾਂ ਦਾ ਸੰਸਥਾ ਦੇ ਮੈਂਬਰਾਂ ਵੱਲੋਂ ਗੁਰਦੀਪ ਕੰਗ ਦੀ ਅਗਵਾਈ ਹੇਠ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਕਈ ਜ਼ਰੂਰਤਮੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਵੰਡਿਆ ਗਿਆ, ਉੱਥੇ ਹੀ ਹਰਜੀ ਮਾਨ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕਰਦਿਆਂ ਸੰਸਥਾ ਦੇ ਮੈਂਬਰਾਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ।
ਅੱਜ ਬਾਬਾ ਬਾਲਕ ਨਾਥ ਸੇਵਾ ਸੁਸਾਇਟੀ ਤੇ ਲਾਇਨਸ ਕਲੱਬ ਫਗਵਾੜਾ ਵੱਲੋਂ ਸਾਡੇ ਬਹੁਤ ਹੀ ਅਜੀਜ਼ ਮੇਰੇ ਵੱਡੇ ਭਾਈ ਸਾਹਿਬ ਗੁਰਦੀਪ ਸਿੰਘ ਕੰਗ ਸਾਹਿਬ ਵੱਲੋਂ ਤੇ ਅੱਜ ਦੇ ਪ੍ਰੋਗਰਾਮ 'ਚ ਉਚੇਚੇ ਤੌਰ ਤੇ ਆਏ ਰਛਪਾਲ ਸਿੰਘ ਬੱਚਾ ਜੀ, ਜੋ ਲਾਇਨਸ ਕਲੱਬ ਦੇ ਸਾਡੇ ਮਲਟੀਪਲ ਜਿਹੜੇ ਚੇਅਰਮੈਨ ਨੇ, ਤੇ ਉਹ ਉਚੇਚੇ ਤੌਰ ਤੇ ਆਏ ਸੀਗੇ ਆ ਤੇ ਸਾਰੇ ਸਮਿਤੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜਾ 88ਵਾਂ ਰਾਸ਼ਨ ਵੰਡ ਸਮਾਰੋਹ ਅੱਜ ਕੀਤਾ ਗਿਆ ਹੈ। ਮੈਂ ਇਹਨਾਂ ਦੇ ਕੀਤੇ ਹੋਏ ਕਾਰਜਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਜਿਸ ਉਦਮ ਦੇ ਨਾਲ, ਜਿਸ ਸੇਵਾ ਦੇ ਭਾਵਨਾ ਦੇ ਨਾਲ ਇਸ ਕਾਰਜ ਨੂੰ ਇਹਨਾਂ ਨੇ ਤੋਰਿਆ ਹੋਇਆ, ਉਸ ਨੂੰ ਹੋਰ ਬਲ ਦੇਵੇ। ਜਦੋਂ ਜਦੋਂ ਵੀ ਜ਼ਿੰਦਗੀ ਦੀਆਂ ਮੁਸ਼ਕਲਾਤਾਂ ਆਉਂਦੀਆਂ ਨੇ, ਸ਼ਾਇਦ ਜਿਹੜੇ ਸਭ ਤੋਂ ਪਿਛਲੇ ਵਰਗ, ਪਿਛੜੇ ਹੋਏ ਲੋਕ ਨੇ, ਜਿੱਥੇ ਉਹਨਾਂ ਲਈ ਵੀ ਕਿਤੇ ਸਰਕਾਰਾਂ ਦੇ ਪਹੁੰਚ ਪਾਉਣਾ ਮੁਸ਼ਕਿਲ ਹੋ ਜਾਂਦਾ, ਉੱਥੇ ਜਦੋਂ ਇੱਦਾਂ ਦੇ ਸਮਾਜ ਸੇਵੀ ਉੱਠ ਕੇ ਆ ਕੇ ਲੋਕ ਭਲਾਈ ਲਈ, ਲੋਕਾਂ ਦੀ ਸੇਵਾ ਲਈ ਨਿੱਤਰਦੇ ਨੇ, ਉਹ ਪ੍ਰਮਾਤਮਾ ਦੇ ਕੋਲ ਜਾਂ ਉਸ ਦੀ ਸੱਚੀ ਸੇਵਾ ਇਹ ਮੈਂ ਇਹੀ ਮੰਨਾਂਗਾ। ਮੈਂ ਇਹਨਾਂ ਵੱਲੋਂ ਕੀਤੇ ਗਏ ਜਾ ਰਹੇ ਕਾਰਜਾਂ ਵਾਲੇ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ, ਸ਼ੁਭਕਾਮਨਾਵਾਂ ਵੀ ਦਿੰਦਾ ਕਿ ਇਸੇ ਤਰ੍ਹਾਂ ਨਿਰੰਤਰ ਜਿਹੜੇ 88 ਮਹੀਨਿਆਂ ਦਾ ਜਿਹੜੀ ਇਹਨਾਂ ਨੇ ਸੇਵਾ ਨਿਭਾਈ ਹੈ, ਇਸ ਨੂੰ ਲਗਾਤਾਰ ਆਉਂਦੇ ਲੰਬੇ ਸਮੇਂ ਤੱਕ ਇਸ ਨੂੰ ਇੱਦਾਂ ਹੀ ਨਿਭਾਉਣ।
ਇਸ ਦੌਰਾਨ ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਰਛਪਾਲ ਸਿੰਘ ਬੱਚਾ ਜੀ ਵੀ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਗੁਰਦੀਪ ਕੰਗ ਤੇ ਉਹਨਾਂ ਦੀ ਪੂਰੀ ਟੀਮ ਸਮਾਜ ਸੇਵਾ ਨੂੰ ਸਮਰਪਿਤ ਹੈ, ਜਿਸ ਵਿੱਚ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਸੰਸਥਾ ਦਾ ਸਾਥ ਦੇਣਾ ਚਾਹੀਦਾ ਹੈ। ਇਸ ਦੌਰਾਨ ਗੁਰਦੀਪ ਕੰਗ ਅਤੇ ਵਰਿੰਦਰ ਸਿੰਘ ਕੰਬੋਜ ਨੇ ਸਾਰੇ ਹੀ ਮਹਿਮਾਨਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਅਤੇ ਰਾਸ਼ਨ ਪ੍ਰਾਪਤ ਕਰਨ ਵਾਲੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਅੱਜ 88ਵਾਂ ਰਾਸ਼ਨ ਵੰਡ ਸਮਾਰੋਹ ਜੋਸ਼ੀਆਂ ਮਹੱਲੇ ਮਾਤਾ ਮੰਦਿਰ ਸਾਡੇ ਪ੍ਰਧਾਨ ਜੀ ਚੰਚਲ ਸੇਠ ਦੀ ਪ੍ਰਧਾਨਗੀ ਇੱਥੇ ਕੀਤਾ ਗਿਆ। ਤੇ ਸਾਨੂੰ ਅੱਜ 88 ਮਹੀਨਾ ਹੋ ਗਿਆ ਜੀ, ਆਪਾਂ ਜਿਹੜਾ ਹਮੇਸ਼ਾ ਰਾਸ਼ਨ ਵੰਡ ਸਮਾਰੋਹ ਕਰਦੇ ਹਾਂ। ਅੱਜ ਸਾਡੇ ਮੁੱਖ ਮਹਿਮਾਨ ਹਰਨੂਰ ਸਿੰਘ ਹਰਜੀਮਾਨ ਜੀ ਔਰ ਨਾਲ ਸਾਡੇ ਸੁਭਾਸ਼ ਸਿੰਘ ਬੱਚਾ ਜੀ ਵੀ, ਵਾਈਸ ਮਲਟੀਪਲ ਚੇਅਰਮੈਨ, ਉਹ ਸਾਡੇ ਇੱਥੇ ਉਚੇਚੇ ਤੌਰ ਤੇ ਸਾਨੂੰ ਆ ਕੇ ਆਸ਼ੀਰਵਾਦ ਦਿੱਤਾ, ਨਾਲ ਰਾਸ਼ਨ ਵੰਡ ਸਮਾਰੋਹ ਦੀ ਸ਼ੁਰੂਆਤ ਕੀਤੀ। ਤੇ ਤੁਹਾਡੇ ਮਾਧਿਅਮ ਇਹੀ ਅਪੀਲ ਹੈ ਕਿ ਆਪਾਂ ਜਿੰਨਾ ਕੁ ਹੋ ਸਕਦਾ ਵੱਧ ਤੋਂ ਵੱਧ ਸਮਾਜ ਸੇਵਾ ਕਰੀਏ। ਮੈਂ ਵੀ ਇੱਦਾਂ ਦੇਖੇ ਕਿਸੇ ਦੇਖ ਕੇ ਕੰਮ ਸ਼ੁਰੂ ਕੀਤਾ ਸੀ, ਤੁਸੀਂ ਵੀ ਇਹ ਇੱਦਾਂ ਦਾ ਕੰਮ ਸ਼ੁਰੂ ਕਰੋ ਜਿੰਨੀ ਕੁ ਆਪਾਂ ਹੋ ਸਕਦੀ ਆ। ਸਾਡੀ ਸੰਸਥਾ ਹੈਗੀ ਆ ਨਾਲ ਲਾਇਨਸ ਇੰਟਰਨੈਸ਼ਨਲ, ਉਹਦੇ ਮੈਂ ਡਿਸਟ੍ਰਿਕਟ ਚੇਅਰਮੈਨ ਵੀ ਆ। ਉਹਦੇ ਵੱਲੋਂ ਵੀ ਸਾਡੇ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਹੋ ਸਕਦਾ ਜਿੰਨੀ ਕੁ ਕਿਸੇ ਦੀ ਹੈਲਪ ਹੋ ਸਕਦੀ ਹੈਲਪ ਕਰੀਏ। ਸੋ ਸਾਰੇ ਇੱਥੇ ਦੇ ਧੰਨਵਾਦ ਹੈ ਸਾਰੇ ਸਾਡੇ ਸੱਦੇ ਦਾ ਜੀ।